ਲੋਕ ਚੰਮ ਦੇ ਉੱਤੇ ਪੈਸੇ ਲਾਉਂਦੇ, ਆਪਾਂ ਚੰਮ ਤੇ ਨਹੀਂ ਲਾਉਂਦੇ, ਆਪਾਂ ਕੰਮ ਤੇ ਲਾਉਂਦੇ ਆ। ਖਾਲੀ ਹੋਵੇ ਤਾਂ ਵਧੀਆ। ਆਪਣੇ ਕੋਲੇ ਬਰੀਡਰ ਬਹੁਤ ਟੌਪ ਦੇ ਆ ਜੀ, ਤੁਹਾਨੂੰ ਪਤਾ ਵੀ ਬਾਈ ਜੀ ਮੈਂ ਹਜ਼ਾਰ ਦੋ ਹਜ਼ਾਰ ਚ ਕਹਿ ਦੇਣਾ ਵੀ ਲੈ ਜਾ ਯਾਰ ਬੱਕਰੀ ਭਰਾ ਕੇ, ਕੋਈ ਪੰਜ ਪੰਜ ਸੱਤ ਸੱਤ ਹਜ਼ਾਰ ਵੀ ਫੀਸ ਨਹੀਂ ਲੈਂਦੇ ਬੱਕਰੇ ਦੀ।
ਹੂੰ। ਠੀਕ ਹੈ। ਹੂੰ ਹੂੰ।
ਬੁੜੀ ਹੋਵੇ ਜਾਂ ਪੈਸੇ ਲਾਉਣੇ ਹੋਣ ਠੋਕ ਕੇ, ਫਿਰ ਜਿਗਰੇ ਨਾਲ ਹੀ ਲੱਗਦੇ ਆ। ਇੱਧਰ ਆ ਜਾ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ ਤਰਸੇਮ ਸਿੰਘ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ
ਇਹ ਬੱਕਰੀ ਕਿਵੇਂ ਫੜ ਰੱਖੀ ਹੈ? ਇੱਕ ਤਾਂ ਹੈ ਲਿੱਸੀ ਹੈ, ਕੱਦ ਜ਼ਰੂਰ ਹੈਗਾ।
ਬਾਬਾ ਜੀ, ਇਕਤਾਲੀ ਇੰਚ ਹਾਈਟ ਆ ਬੱਕਰੀ ਦੀ ਤੇ ਥੋੜੀ ਜਿਹੀ ਉਮਰ 'ਚ ਜ਼ਰੂਰ ਲੱਗੀ ਹੋਈ ਆ, ਪਰ ਬੱਕਰੀ ਦੀ ਜਿਹੜੀ ਪੁਰਾਣੀ ਨਸਲ, ਜਿਹਨੂੰ ਪੁਰਾਣੀ ਬੀਟਲ ਬੱਕਰੀ ਕਹਿੰਦੇ ਆ ਜੀ ਆਪਾਂ ਪੰਜਾਬ ਦੀ, ਇਹ ਪਿਓਰ ਬੀਟਲ ਆ ਜੀ।
ਓਕੇ ਜੀ। ਹਾਂ। ਹੂੰ ਹੂੰ।
ਥੋੜੀ ਜਿਹੀ ਕਾਂਡਾ ਪਿੰਡੇ ਦੇ ਉੱਤੇ ਤੇ ਬਾਕੀ ਸੇਵਾ ਕਰਨੀ ਹੋ ਗਈ ਹੋਈ ਆ ਬੱਕਰੀ। ਤੇ ਕੱਦ ਤੁਸੀਂ ਦੇਖ ਸਕਦੇ ਹੋ, ਲਵਾਈ ਦੇਖ ਸਕਦੇ ਹੋ, ਮੈਂ ਮੇਬੀ ਵੀਰ ਤੋਂ ਲਈ ਆ ਇਹ ਤੋਂ।
ਠੀਕ ਹੈ। ਇਹਦੀ ਖਾਸੀਅਤ ਕੀ ਹੈ ਵੀ ਇਹਦੀ? ਪੁਰਾਣੀ ਤਾਂ ਆਪਾਂ ਚੋਂ ਕਹਿ ਦਈਏ।
ਖਾਸੀਅਤ ਬਾਬਾ ਜੀ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, ਲੋਕ ਚੰਮ ਦੇ ਉੱਤੇ ਪੈਸੇ ਲਾਉਂਦੇ, ਆਪਾਂ ਚੰਮ ਤੇ ਨਹੀਂ ਲਾਉਂਦੇ, ਆਪਾਂ ਕੰਮ ਤੇ ਲਾਉਂਦੇ ਆ।
ਹੂੰ। ਕੰਮ ਕਿਵੇਂ ਜੀ?
ਕੰਮ ਆ ਵੀ ਨਸਲ ਤੇ ਪੈਸੇ ਲਾਉਣੇ ਆ, ਕਿ ਨਸਲ ਤੇ ਨਹੀਂ ਲਾਉਣੇ।
ਠੀਕ ਹੈ ਜੀ।
ਚੰਮ ਇਹ ਹੋ ਗਿਆ ਵੀ ਇਹਦੇ ਜੇ ਚੰਮ ਹੁੰਦਾ ਇਹਦੇ ਤੇ, ਤੇ ਅੱਜ ਇਹ ਲੱਖ ਰੁਪਏ ਤੋਂ ਬਾਹਰ ਦੀ ਬੱਕਰੀ ਸੀ, ਪਰ ਆਪਾਂ ਆਪਦੇ ਪੁੱਗਦੇ ਨੂੰ ਲਈ ਆ।
ਹੂੰ ਹੂੰ।
ਬਿਲਕੁਲ ਇਹ 'ਚ ਜਾਨ ਹੈ ਨਹੀਂ ਬੱਕਰੀ 'ਚ, ਸਾਂਭਣ ਵਾਲੀ ਆ ਬੱਕਰੀ। ਤੁਹਾਨੂੰ ਵੀ ਦੀਂਦਾ ਵਾ ਵੀ ਬੱਕਰੀ ਦੀ ਹਾਈਟ, ਬੱਕਰੀ ਦੀ ਲੰਬਾਈ, ਚੜਾਈ ਸਾਰਾ ਕੁਝ ਓਕੇ ਆ, ਥਣਾਂ ਦੀ ਵੀ ਬਿਲਕੁਲ ਓਕੇ ਆ।
ਇਹ ਗੱਲ ਕਹਿੰਦੇ ਹੁੰਦੇ ਬਾਬਾ ਸਭ ਤੋਂ ਮਤਲਬ ਕਿ ਘੱਟ ਪੈਸਿਆਂ ਵਾਲੀ ਬੱਕਰੀ ਖਰੀਦਦਾ, ਲਿੱਸੀ ਖਰੀਦਦਾ ਵੀ ਇਹ।
ਨਹੀਂ ਅੱਜ ਤਾਂ ਘੱਟ ਵੀ ਹੈ ਨਹੀਂਗੇ, ਤੇ ਜਾਣੀ ਇੰਨਾ ਕੁ ਹੈਗਾ ਵੀ ਉੱਦਾਂ ਮਾਰਕੀਟ ਦੇ ਹਿਸਾਬ ਨਾਲ ਜਿਵੇਂ ਇਹਦਾ ਕੱਦ ਆ ਉਹਦੇ ਮੁਤਾਬਕ ਮੈਂ ਪੈਸੇ ਘੱਟ ਲਾਏ ਨੇ, ਕਿਉਂਕਿ ਤਾਂ ਲਾਏ ਨੇ ਵੀ ਇਹਦੇ 'ਚ ਜਾਨ ਹੈ ਨਹੀਂ ਬਿਲਕੁਲ ਵੀ।
ਅੱਛਾ। ਹਾਂ। ਠੀਕ ਹੈ।
ਇਹ ਸੰਭਾਲਣੀ ਪੈਣੀ ਆ ਰੈਗੂਲਰ ਦੋ ਮਹੀਨੇ ਘਰੇ ਕਢਾ ਕੇ, ਇਹ ਤੇ ਬੁਰਸ਼ ਕੰਘਾ ਕਰਕੇ ਤੇ ਵੈਕਸੀਨ ਵਗੈਰਾ ਕਰਕੇ, ਡੀ ਫਾਰਮ ਕਰਕੇ, ਤੇ ਫਿਰ ਬੱਕਰੀ ਦੋ ਮਹੀਨੇ ਨੂੰ ਦੱਸੂਗੀ ਇਹ।
ਹਾਂ। ਹੂੰ। ਠੀਕ ਹੈ।
ਪਰਮਾਤਮਾ ਸੁੱਖ ਰੱਖੇ, ਛਪਾਰ ਦੇ ਮੇਲੇ ਨੂੰ ਬੱਕਰੀ ਮੈਂ ਲੈ ਕੇ ਆਉਂਗਾ, ਛਪਾਰ ਦੇ ਮੇਲੇ ਨੂੰ ਛਪਾਰ ਦੇ ਮੇਲੇ ਤੇ ਲੈ ਕੇ ਆਉਂਗਾ, ਪਰ ਮੈਂ ਇਹਨੂੰ ਵੇਚਣ ਲਈ ਨਹੀਂ ਲਿਆ ਹੈ ਛੇਤੀ।
ਠੀਕ ਹੈ ਜੀ। ਠੀਕ ਹੈ।
ਹਾਂ, ਜੇ ਕੋਈ ਬੰਦਾ ਫਾਰਮ ਵਾਲਾ ਕਹੇ ਵੀ ਅਸੀਂ ਬਲਾਨੀ ਬਲੱਡ ਲਾਈਨ ਘਰੇ ਸੰਭਾਲ ਕੇ ਬੱਚੇ ਲੈਣੇ ਆ, ਆਪਾਂ ਉਹਨੂੰ ਦੇ ਵੀ ਦਿਆਂਗੇ, ਤੇ ਪਰ ਇਹ ਸੰਭਾਲਣੀ ਪੈਣੀ ਆ ਵੀਰੇ ਜਵਾਈਆਂ ਵਾਂਗੂ।
ਹੂੰ। ਅੱਛਾ ਜੀ।
ਜਿੱਦਾਂ ਕੋਈ ਰਿਸ਼ਤੇਦਾਰ ਆਉਂਦਾ ਨਾ, ਵਧੀਆ ਰਿਸ਼ਤੇਦਾਰ ਕਰੇ ਅਗਲਾ ਖੀਰ ਪੂੜੇ ਜਾਂ ਹੋਰ ਸਪੈਸ਼ਲ ਖਾਣਾ ਬਣਾਉਂਦਾ, ਇਹ ਇਹ ਨਹੀਂ ਹੈਗਾ ਵੀ ਬੱਕਰੀਆਂ ਦੇ ਨਾਲ ਬਾਹਰ ਚਰਿਆਈ ਤੇ ਰਾਜੀ ਹੋ ਜੂ।
ਹਾਂ। ਠੀਕ ਹੈ।
ਇਹ ਬਾਹਰ ਚਰ ਕੇ ਰਾਜੀ ਨਹੀਂ ਹੋਣਾ, ਇਹਨੂੰ ਖਿਲਾਉਣਾ ਪਿਲਾਉਣਾ ਪੈਣਾ ਸਪੈਸ਼ਲ, ਫੇਰ ਬੱਕਰੀ ਨੇ ਦੱਸਣਾ ਵੀ ਮੈਨੂੰ ਕੋਈ ਖਸਮ ਮਿਲਿਆ ਵਾ।
ਹੂੰ।
ਤੇ ਬਾਕੀ ਮੁੱਲਾਂਪੁਰ ਦੀ ਮੰਡੀ ਤੇ ਵੀਰਾਂ ਨੂੰ ਬੇਨਤੀ ਆ ਕਿ ਆਇਆ ਕਰੋ, ਹਰ ਸ਼ਨੀਵਾਰ ਨੂੰ ਮੰਡੀ ਲੱਗਦੀ ਆ, ਕੋਈ ਵੀ ਐਕਸਟਰਾ ਖਰਚਾ ਨਹੀਂ ਹੈਗਾ ਵੀਰੇ।
ਸਹੀ ਗੱਲ। ਹੂੰ
ਜਿਵੇਂ ਆਮ ਹਊਆ ਪਿੱਟਿਆ ਸੀਗਾ ਜੀ ਮੰਡੀਆਂ ਤੇ ਠੇਕੇਦਾਰ ਬਹਿ ਗਏ, ਜੇ ਹੋ ਗਿਆ ਵੀਰੇ, ਠੇਕੇਦਾਰ ਵੀ ਆਪਣੇ ਭਰਾ ਨੇ, ਮੈਂ ਸਾਫ਼ ਹੀ ਦੱਸਦਾ, ਠੀਕ ਆ ਕਿ ਨਹੀਂ? ਪਰ ਠੇਕੇਦਾਰਾਂ ਨੇ ਠੇਕਾ ਲਿਆ ਪੰਜਾਬ ਦੇ ਪਸ਼ੂ ਮੰਡੀਆਂ ਦਾ, ਤੇ ਆਪਾਂ ਉਹਨਾਂ ਦੇ ਨਾਲ ਰਲ ਮਿਲ ਕੇ ਚਲਾਵਾਂਗੇ ਤੇ ਮੰਡੀਆਂ ਆਪਣੀਆਂ ਚੱਲਣਗੀਆਂ।
ਹੂੰ
ਜੇ ਅਸੀਂ ਥੋੜ੍ਹੀ ਬਹੁਤੀ ਅੜੀ ਕਰਾਂਗੇ ਤੇ ਫਿਰ ਵੀਰੇ ਉਹ ਐਕਸ਼ਨ ਕਰਨਗੇ, ਮੰਡੀਆਂ ਬੰਦ ਹੋ ਜਾਣਗੀਆਂ। ਇਸ ਲਈ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਮੰਡੀਆਂ ਵਾਲਿਆਂ ਨੂੰ ਵੀ ਤੇ ਪਾਲੀ ਤੇ ਵਪਾਰੀ ਵੀਰਾਂ ਨੂੰ ਵੀ, ਵੱਧ ਤੋਂ ਵੱਧ ਆਇਆ ਕਰੋ।
ਹੂੰ।
ਜਿਹੜੀ ਵੀ ਮੰਡੀ ਕੋਈ ਲੱਗਦੀ ਆ ਵੀਰੇ, ਰਾਇ ਦੇ ਨਾਲ ਲਾ ਲਓ, ਥੋੜ੍ਹਾ ਖਾ ਲਓ, ਕੋਈ ਗੱਲ ਨਹੀਂ ਯਾਰ। ਪਾਲੀ ਤੇ ਵਪਾਰੀ ਨਾ ਮਰਨ, ਪਾਲੀ ਤੇ ਵਪਾਰੀ ਉਸੇ ਤਰ੍ਹਾਂ ਸੌਦੇਬਾਜ਼ੀ ਕਰਨ। ਬਾਕੀ ਸਾਡੇ ਭਰਾ ਖੜੇ ਨੇ ਵੀਰੇ, ਤੁਹਾਡੇ ਤੋਂ ਕੋਈ ਐਕਸਟਰਾ ਖਰਚ ਤਾਂ ਨਹੀਂ ਲੈਂਦੇ, ਕੋਈ ਤੁਹਾਡੇ ਤੇ ਐਕਸਟਰਾ ਬੋਝ ਤਾਂ ਨਹੀਂ ਪਾਇਆ ਮੁੱਲਾਂਪੁਰ ਦੀ ਮੰਡੀ ਨੇ, ਬਿਲਕੁਲ ਉਸੇ ਤਰ੍ਹਾਂ ਹੀ ਚੱਲਦੀ ਆ ਨਾ। ਇਹ ਜਿਹੜੇ ਲੋਕ ਕੂੜ ਪ੍ਰਚਾਰ ਕਰਦੇ ਆ, ਝੂਠ ਬੋਲਦੇ ਆ ਬਈ ਜੀ ਮੁੱਲਾਂਪੁਰ ਬੰਦ ਹੋ ਗਈ, ਜੇ ਹੋ ਗਿਆ ਉਹ ਹੋ ਗਿਆ, ਇਹ ਬਾਈ ਸਭ ਪ੍ਰਾਪੋਗੰਡੇ ਨੇ, ਕੋਈ ਖਾਂਦੇ ਨੂੰ ਜਰਦਾ ਨਹੀਂ ਹੁੰਦਾ।
ਪਰ ਅਸੀਂ ਸਬਰ ਵਾਲੇ ਬੰਦੇ ਆ। ਅਸੀਂ ਪਹਿਲੇ ਦਿਨ ਕਹਿ ਤਾ ਵੀ ਕਿਸੇ ਵੀ ਪਾਲੀ ਤੇ ਵਪਾਰੀ ਦੇ ਉੱਤੇ ਬੋਝ ਨਹੀਂ ਪੈਣ ਦੇਵਾਂਗੇ। ਇਸ ਲਈ ਸਾਰੇ ਵੀਰਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਮਾਲ ਲੈ ਕੇ ਆਇਆ ਕਰੋ। ਹਰੇਕ ਸ਼ਨੀਵਾਰ ਨੂੰ ਮੰਡੀ ਲੱਗਦੀ ਆ ਤਲਵੰਡੀ ਰੋਡ ਤੇ, MULLNAPUR ਦਾਖਾ, ਜ਼ਿਲ੍ਹਾ ਲੁਧਿਆਣਾ।
ਠੀਕ ਹੈ। ਇਹ ਬੱਕਰੀਆਂ ਦੱਸੋ ਮਾੜਾ ਜਿਹਾ ਜਾਂਦੇ ਜਾਂਦੇ ਹੁਣ ਵੀ ਇਹ ਦੁੱਧ ਵਗੈਰਾ ਦਿੰਦੀ ਹੈ ਜਾਂ ਗੱਭਣ ਕਹਿ ਕੇ?
ਦੁੱਧ ਦਿੰਦੀ ਆ ਜੀ, ਦੁੱਧ ਦਿੰਦੀ ਆ ਮਹਾਰਾਜ।
ਗੱਭਣ ਵੀ ਕਹਿ ਕੇ ਲਈ ਆ?
ਗੱਭਣ ਨਹੀਂ ਕਹਿ ਕੇ ਗਾਰੰਟੀ ਕੋਈ ਨਹੀਂ ਇਹਦੀ, ਪਰ ਆਪਾਂ ਖਾਲੀ ਕਰਕੇ ਲਈ ਆ।
ਹਾਂ।
ਖਾਲੀ ਹੋਵੇ ਤਾਂ ਵਧੀਆ। ਆਪਣੇ ਕੋਲੇ ਬਰੀਡਰ ਬਹੁਤ ਟੌਪ ਦੇ ਆ ਜੀ। ਤੁਹਾਨੂੰ ਪਤਾ ਵੀ ਅੱਠ ਮੇਲੇ ਦਾ ਚੈਂਪੀਅਨ ਬੱਕਰਾ ਆਪਣੇ ਘਰੇ ਖੜਾ, ਇੱਕ ਤਾਜੂ ਭੁੱਟੇ ਤੋਂ ਆਪਾਂ ਲਿਆ ਹੈ ਬੱਕਰਾ, ਇੱਕ ਆਪਣੇ ਕੋਲ ਡੱਬਾ ਬੱਕਰਾ ਵਾ, ਇੱਕ ਆਪਣੇ ਕੋਲੇ ਪਾਕਿਸਤਾਨੀ ਬਲੱਡ ਲਾਈਨ ਦਾ ਕਾਲਾ ਬੱਕਰਾ ਵੱਡਾ।
ਹੂੰ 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 ਹੂੰ
ਆਪਣੇ ਕੋਲ ਚਾਰ ਬਰੀਡਰ ਟੌਪ ਦੇ ਖੜੇ ਆ ਜੀ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਪਰ ਆਪਾਂ ਲੋਕਾਂ ਕੋਲ ਵੀਡੀਓ ਨਹੀਂ ਪਾਉਂਦੇ ਜੀ। ਵੀਡੀਓ ਪਾਤੀ ਜੀ ਆ ਚੈਂਪੀਅਨ ਬੱਕਰਾ ਪਕਾਊ ਆ। ਬਾਈ ਜੀ ਵੇਚਣਾ ਨਹੀਂ, ਸ਼ਿਵਾ ਬੱਕਰੇ ਨੇ ਸਾਡੀ ਜੜ ਲਾਈ ਆ।
ਹੂੰ
ਕੱਲੇ ਪੰਜਾਬ 'ਚ ਨਹੀਂ, ਕੈਨੇਡਾ ਅਮਰੀਕਾ ਤੱਕ ਉਹਨੇ ਆਪਣਾ ਨਾਮ ਮਸ਼ਹੂਰ ਕਰਤਾ ਸ਼ਿਵਾ ਨੇ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਸ਼ਿਵਾ ਬੱਕਰਾ ਆਪਣੇ ਘਰੇ ਖੜਾ ਵਾ, ਕੋਈ ਉਹਦੀ ਨੋ ਸੇਲ ਆ ਉਹ ਬਿਲਕੁਲ, ਚਾਹੇ ਕੋਈ ਦਸ ਲੱਖ ਕਵੇ ਤਾਂ ਵੀ ਨਹੀਂ ਦਿੰਦੇ।
ਬੱਕਰੀ ਤਾਂ ਭਰਾਉਂਦੇ ਹੋਵੋਗੇ ਜੀ?
ਹਾਂ, ਬੱਕਰੀਆਂ ਭਰਾਈ ਦੀਆਂ ਜੀ, ਬੱਕਰੀਆਂ ਜੇ ਕੋਈ ਆ ਵੀ ਜਾਵੇ ਬਾਈ ਜੀ, ਮੈਂ ਹਜ਼ਾਰ ਦੋ ਹਜ਼ਾਰ 'ਚ ਕਹਿ ਦੇਣਾ ਵੀ ਲੈ ਜਾ ਯਾਰ ਬੱਕਰੀ ਭਰਾ ਕੇ।
ਹੂੰ
ਕੋਈ ਪੰਜ ਪੰਜ ਸੱਤ ਸੱਤ ਹਜ਼ਾਰ ਵੀ ਫੀਸ ਨਹੀਂ ਲੈਂਦੇ ਬੱਕਰੇ ਦੀ।
ਠੀਕ ਹੈ। ਹੂੰ
ਅਸੀਂ ਇਹ ਕਹਿੰਦੇ ਆ ਵੀ ਸ਼ਿਵਾ ਵਰਗੇ ਹੋਰ ਲੋਕਾਂ ਦੇ ਘਰੇ ਵਿੱਚ ਪੈਦੇ ਹੋਣ ਜਾ ਕੇ।
ਹੂੰ
ਪਿਓਰ ਬੀਟਲ ਬੱਕਰੀ ਜਾਂ ਬੱਕਰਾ ਬਹੁਤ ਘੱਟ ਮਿਲਦੇ ਨੇ, ਇਹਨਾਂ ਦੀ ਸੰਭਾਲ ਕਰਨੀ। ਮੈਂ ਕਹਿੰਦਾ ਵੀ ਪੰਜਾਬ ਦੇ ਵਿੱਚ ਆਪਦੀ ਬੀਟਲ ਬੱਕਰੀ ਨੂੰ ਸੰਭਾਲ ਕੇ ਰੱਖੋ, ਵਪਾਰੀਆਂ ਤੋਂ ਪੈਸੇ ਵੀ ਵੱਟੋ।
ਹੂੰ
ਕਮ ਸੇ ਕਮ ਹੁਣ ਜੇ ਇਹ ਬੱਕਰੀ ਦੇ ਬੱਚੇ ਸਾਡੇ ਕੋਲ ਹੋ ਜਾਣਗੇ ਤੇ ਅਸੀਂ ਬੱਚੇ ਰੱਖ ਲਈਏ ਤੇ ਬੱਕਰੀ ਵੇਚ ਦਈਏ, ਫਿਰ ਵੀ ਸਾਨੂੰ ਫਾਇਦਾ।
ਹੂੰ
ਜੇ ਅਸੀਂ ਬੱਕਰੀ ਗੱਭਣ ਕਰਾ ਕੇ ਵੇਚਤਾ, ਸਾਨੂੰ ਤਾਂ ਕੋਈ ਫਾਇਦਾ ਨਹੀਂ, ਇਕੱਲੇ ਚਾਰ ਪੈਸੇ ਜੇਬ 'ਚ ਪੈਣੇ ਆ ਤੇ ਨਸਲ ਸਾਡੇ ਕੋਲੋਂ ਗਵਾਚ ਜਾਣੀ ਆ।
ਹੂੰ ਹੂੰ
ਮੁਰਗੀ ਨਾ ਖਾਵੋ, ਆਂਡਾ ਖਾਵੋ, ਇਹ ਮੈਂ ਕਹਿ ਰਿਹਾ ਤੁਹਾਨੂੰ, ਪੰਜਾਬੀ ਦੀ ਕਹਾਵਤ ਆ।
ਹੂੰ
ਆਂਡਾ ਖਾਈ ਜਾਓਗੇ ਤਾਂ ਆਂਡੇ ਸੈਂਕੜੇ ਮੁਰਗੀ ਦਊਗੀ, ਪਰ ਜੇ ਮੁਰਗੀ ਖਾ ਲਈ ਵੀਰੇ, ਇੱਕ ਵਾਰੀ ਸਵਾਦ ਆਉਣਾ, ਮੁੜ ਕੇ ਤੁਸੀਂ ਤਰਸਣਾ।
ਹੂੰ ਹੂੰ ਸਹੀ ਗੱਲ ਆ।
ਇਸ ਲਈ ਬੇਨਤੀ ਆ, ਮੈਂ ਮੇਬੀ ਵੀਰ ਦਾ ਵੀ ਧੰਨਵਾਦ ਕਰਦਾ, ਅੜਿਆ ਨਹੀਂ ਇਹ। ਇਹ ਜਿੰਨੀ ਇਹਦੀ ਇਹਨੇ ਲੈ ਕੇ ਆਂਦੀ, ਉਦੋਂ ਵੀ ਹਜ਼ਾਰ ਘੱਟ ਦਿੱਤਾ ਮੈਨੂੰ, ਪਰ ਬੱਕਰੀ ਫਿਰ ਵੀ ਬਹੁਤ ਵਧੀਆ ਜੀ, ਮੈਨੂੰ ਚੰਗੀ ਲੱਗੀ।
ਹੂੰ ਸਹੀ ਗੱਲ ਆ। ਹਾਂ,
ਮੈਂ ਬੁੱਢੀਆਂ ਬੱਕਰੀਆਂ ਜਿਹੜੀਆਂ ਸੇਵਾ ਵਾਲੀਆਂ ਹੋਣ, ਉਹ ਆਪਾਂ ਲੈ ਕੇ ਖੁਸ਼ ਹਾਂ।
ਲੈਂਥ ਤੋਂ ਲੈ ਕੇ ਕੰਨਾਂ ਦੀ ਲੈਂਥ, ਸਿੰਗਾਂ ਦੀ, ਉੱਦਾਂ ਲੰਬਾਈ, ਲੱਤਾਂ ਦੀ ਸਾਰਾ ਬਹੁਤ ਆ ਨਾ।
ਮਹਾਰਾਜ ਜੀ ਪਿਓਰ ਬੀਟਲ ਦੇ ਵਿੱਚ ਆ, ਜਿਹੜੇ ਮਰਜ਼ੀ ਡਾਕਟਰ ਨੂੰ ਦਿਖਾ ਲਿਓ।
ਹੂੰ ਹੂੰ
ਜੋ ਇਹਦੇ ਸਿੰਗਾਂ ਦੀ ਬਰਤਨ ਆ, ਬਣਤਰ ਬਣੀ ਹੋਈ ਆ ਨਾ, ਇਹ ਬੋਕ ਦੀ ਵੀ ਨਹੀਂ ਹੁੰਦੀ ਇਹੋ ਜਿਹੀ ਛੇਤੀ।
ਹੂੰ ਸਹੀ ਗੱਲ ਆ। ਚੀਜ਼
ਚਾਚਾ ਸਦੀਕ ਆ ਜਾ ਉਰੇ, ਆ ਜਾ, ਤੇਰੇ ਜਿੱਡੀ ਬੱਕਰੀ ਆ, ਇੱਥੇ ਖੜ, ਤੇਰੇ ਜਿੱਡੀ ਬੱਕਰੀ ਖੜ ਇੱਥੇ, ਤੇਰੇ ਸਿਰ ਦੇ ਬਰਾਬਰ ਆਊ।
ਬਾਗੀ ਜੀ,
ਬਾਗੀ ਨਾ ਲਓ ਜੀ, ਦੇਖੋ ਕਰਾ ਹੁਣ
ਬਾਗੀ
ਸਦੀਕ ਚਾਚੇ ਦੀ,
ਚਾਚੇ ਨੂੰ ਹੁਣ ਝੁਕਣ ਦੀ ਲੋੜ ਨਹੀਂ, ਚਾਚੇ ਨੂੰ ਝੁਕਣ ਦੀ ਲੋੜ ਨਹੀਂ।
ਬਾਗੀ ਜੀ, ਬਾਗੀ ਬਾਗੀ।
ਲਓ ਜੀ ਦੇਖੋ ਬੱਕਰੀ, ਦੇਖਦੇ ਆ ਤਰਸੇਮ ਸਿੰਘ।
ਸਦੀਕ ਚਾਚੇ ਦੀ। ਹਾਂਜੀ ਹੈਗੀ ਆ।
ਇਹ ਬਾਈ ਜੀ ਜਿਗਰੇ ਨਾਲ ਲੈ ਹੁੰਦੀਆਂ ਨੇ, ਠੀਕ ਆ ਕਿ ਨਹੀਂ?
ਹੂੰ
ਬੁੜੀ ਹੋਵੇ ਜਾਂ ਪੈਸੇ ਲਾਉਣੇ ਹੋਣ ਠੋਕ ਕੇ, ਫਿਰ ਜਿਗਰੇ ਨਾਲ ਹੀ ਲੱਗਦੇ ਆ। ਹੁਣ ਇਹਦੇ 'ਚ ਬਾਈ ਜੀ ਰਿਸਕ ਵੀ ਆ, ਅਗਰ ਬਾਜੇ ਨੇ ਨਾ ਸੂਆ ਦਿੱਤਾ ਤਾਂ ਸਾਡੇ ਘਰ ਦਾ ਸ਼ਿੰਗਾਰ ਹੀ ਬਣਨਾ, ਅਗਰ ਬਾਅਦ ਸੂਆ ਦੇਗੀ ਤਾਂ ਸਾਨੂੰ ਤਾਰ ਗਈ।
ਸਹੀ ਗੱਲ। ਹਾਂ
ਇਹ ਸੂਆ ਇਹਨੇ ਦੇ ਦੇਣਾ, ਇਹ 'ਚ ਕੋਈ ਸਾਈਡ ਇਫੈਕਟ ਨਹੀਂ, ਕੋਈ ਨੁਕਸ ਨਹੀਂ, ਬਿਲਕੁਲ ਓਕੇ ਆ, ਤੰਦਰੁਸਤ ਆ, ਚੱਲਦੀ ਫਿਰਦੀ ਆ। ਇੱਕ ਮਾਲਕ ਦੀ ਸੇਵਾ ਘੱਟ ਸੀ ਇਹਦੀ, ਮਾਲਕ ਨੇ ਇਹਨੂੰ ਵੈਕਸੀਨ ਵਗੈਰਾ ਨਹੀਂ ਕੀਤੀ, ਸੰਭਾਲ ਨਹੀਂ ਕੀਤੀ, ਉਵੇਂ ਭੇਡਾਂ ਭੂਡਾਂ ਦੇ ਵਿੱਚ ਖੜਾਈ ਹੋਈ ਆ ਬੱਕਰੀ ਇਹ।
ਠੀਕ ਹੈ।
ਤੇ ਹੁਣ ਦੇਖਿਓ, ਪਰਮਾਤਮਾ ਕਿਰਪਾ ਕਰੇ, ਛਪਾਰ ਦੇ ਮੇਲੇ ਨੂੰ ਚਮਕੂਗੀ।
ਹੂੰ ਕਿਆ ਬਾਤ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸ਼ੁਕਰੀਆ ਬਾਈ।
ਚਾਚਾ ਤੂੰ ਵੀ ਦੱਸ ਕੁਛ ਇਹਦੇ ਬਾਰੇ, ਨਸਲ ਪੁਰਾਣੀ ਕਿ ਨਵੀਂ?
ਪੂਰੀ ਵਧੀਆ ਬੱਕਰੀ ਹੈ, ਪੁਰਾਣੀ ਹੈ ਇਹ, ਕੰਡ ਵਾਲੀ ਬੱਕਰੀ ਹੈ ਇਹ।
ਪੁਰਾਣੀ ਨਸਲ ਆ ਨਾ? ਹਾਂ, ਮਿਲਦੀਆਂ ਨਹੀਂ, ਸਹੀ ਗੱਲ ਆ।
ਹੁਣ ਮ- ਮਿਲਦੀਆਂ ਨਹੀਂ ਹੈਗੀਆਂ ਬੱਕਰੀਆਂ।
ਹੁਣ ਨਹੀਂ ਮਿਲਦੀਆਂ ਇਹ।
ਪਹਿਲਾਂ ਹੈਗੇ ਤੇ ਇਹ।
ਹਾਂ, ਇਹ ਦੁੱਧ ਨੂੰ ਵੀ ਛਿੱਤਰ ਮਾਰਦੀ ਹੈ ਜੀ ਸਾਫ ਲੋਈਆਂ ਵਾਲੀ ਬੱਕਰੀ ਦੇ, ਇਹ ਕੰਡ ਵਾਲੀ ਲੋਈਆਂ ਵਾਲੀ।
ਠੀਕ ਹੈ ਜੀ।
ਇਹ ਨ- ਨਸਲੀ ਹੋਰ ਸਾਹਿਬ ਦੀ ਹੈ। ਪਹਿਲਾਂ।